ਨਿਊਜ਼ ਪੰਜਾਬ ਤੇ ਦੁਖਿਆਰੀ ਮਾਂ ਨੇ ਲਗਾਈ ਹੈ ਪੁਕਾਰ, ਪੁੱਤ ਦਾ ਐਕਸੀਡੈਂਟ ਹੋਣ ਤੋਂ ਬਾਅਦ ਮਾਂ ਦੀ ਮਦਦ ਦੀ ਹੈ ਗੁਹਾਰ। ਸੋ ਘਰ ਚਲਾਉਣ ਦੇ ਲਈ ਨੌਜਵਾਨ ਕਰਦਾ ਸੀ ਡਰਾਈਵਰੀ। ਸੋ ਮਦਦ ਦੇ ਲਈ ਦੁਖਿਆਰੀ ਮਾਂ ਨੇ ਆਪਣਾ ਨੰਬਰ ਵੀ ਜਾਰੀ ਕੀਤਾ ਹੈ, ਜਿੱਥੇ ਕੋਈ ਵੀ ਦਾਨੀ ਸੱਜਣ ਇਹਨਾਂ ਦੀ ਮਦਦ ਕਰ ਸਕਦਾ ਹੈ।
ਮਾਂ ਨੇ ਪੁੱਤ ਨੂੰ ਪੜ੍ਹਾਇਆ ਲਿਖਾਇਆ ਤੇ ਕਿਤੇ ਸੋਚਿਆ ਕਿ ਮਾਂ ਪੁੱਤ ਮੇਰਾ ਪੜ੍ਹੇਗਾ, ਨੌਜਵਾਨ ਹੋਏਗਾ ਅਤੇ ਘਰ ਦੀ ਗਰੀਬੀ ਨੂੰ ਚੱਕੇਗਾ, ਤੇ ਨਾਲ ਨਾਲ ਪੜ੍ਹਾਉਣ ਦੇ ਨਾਲ ਨਾਲ ਖਾਲਸਾ ਕਾਲਜ ਵਿੱਚ ਐਡਮਿਸ਼ਨ ਵੀ ਕਰਵਾਈ ਕਿ ਪੁੱਤ ਮੇਰਾ ਜਿਹੜਾ ਵਾ ਉੱਥੇ ਹਾਕੀ ਦਾ ਪਲੇਅਰ ਬਣੇਗਾ ਅਤੇ ਕਿਤੇ ਨਾ ਕਿਤੇ ਨਾਂ ਰੌਸ਼ਨ ਕਰੇਗਾ। ਪਰ ਪ੍ਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਮਨਜ਼ੂਰ ਸੀਗਾ। ਪਰਮਾਤਮਾ ਦਾ ਇਹੋ ਜਿਹਾ ਭਾਣਾ ਵਰਤਿਆ ਕਿ ਪੁੱਤ ਦਾ ਐਕਸੀਡੈਂਟ ਹੋ ਗਿਆ, ਕਿਉਂਕਿ ਪੁੱਤ ਨਾਲ ਨਾਲ ਕਿਤੇ ਨਾ ਕਿਤੇ ਘਰ ਦੇ ਖਰਚੇ ਚਲਾਉਣ ਲਈ ਡਰਾਈਵਰੀ ਵੀ ਕਰਦਾ ਸੀ। ਤੇ ਮੈਂ ਇਸ ਵੇਲੇ ਮਾਂ ਦੁਖਿਆਰੀ ਜਿਹੜੀ ਆ ਪੁਕਾਰਾਂ ਕਰ ਰਹੀ ਆ ਕਿ ਮੇਰੇ ਪੁੱਤ ਦਾ ਇਲਾਜ ਕਰਵਾਇਆ ਜਾਵੇ। ਐਸੇ ਇਸ ਵੇਲੇ ਹਲਕਾ Ajnala ਦੇ ਪਿੰਡ ਰਿਆੜਾ ਵਿੱਚ ਮੌਜੂਦ ਆ, ਜਿੱਥੇ ਕਿ ਉਹ ਮਾਂ ਅਤੇ ਉਹ ਪੁੱਤ ਦੋਵੇਂ ਮੌਜੂਦ ਨੇ। ਸਾਡੇ ਨਾਲ ਅਸੀਂ ਗੱਲ ਕਰਾਂਗੇ। ਵੀ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸੁਵਿੰਦਰ ਕੌਰ ਹੈ।
ਅਹ ਵੀ ਜੀ, ਕਿ ਕਿੰਨਾ ਪੜਿਆ ਵੀਰ ਜਿਹੜਾ, ਕਿਸ ਤਰੀਕੇ ਨਾਲ ਇਹਨੂੰ ਤੁਸੀਂ ਪੜਾਇਆ, ਜਿਹੜਾ ਤੁਸੀਂ ਦੱਸ ਰਹੇ ਕਿ ਕਿੰਨਾ ਪੜਿਆ?
ਇਹ ਬੱਚਾ ਦਸ ਕਲਾਸਾਂ ਪੜ੍ਹਿਆ ਆ। ਮੇਰੇ ਘਰ 'ਚ ਬਹੁਤ ਗਰੀਬੀ ਸੀ। ਮੈਂ ਆਪਣੇ ਭੈਣ ਭਰਾਵਾਂ ਨੂੰ ਇਦਾਂ ਠੱਗ ਠੁੱਗ ਕੇ ਭੈਣ ਭਰਾਵਾਂ ਨੂੰ ਫੜ ਕੇ ਪੜ੍ਹਾਇਆ ਲਿਖਾਇਆ। ਕੱਪੜੇ ਵੀ ਨਹੀਂ ਚੱਜ ਨਾਲ ਮਿਲਦੇ ਹੁੰਦੇ, ਉਹ ਮੈਂ ਆਪਣੇ ਭੈਣ ਭਰਾਵਾਂ ਦੇ ਲੱਥੇ ਪਾਉਣੇ ਤੇ ਇਹਨਾਂ ਨੂੰ ਪੜ੍ਹਾਇਆ ਲਿਖਾਇਆ ਵੀ ਉਹ ਤਰੱਕੀ ਕਰਨਗੇ ਤੇ ਕੁਛ ਦੁਨੀਆ ਤੇ ਕੁਛ ਬਣ ਜਾਣਗੇ ਤੇ ਘਰ ਸੌਖਾ ਹੋ ਜਾਊਗਾ, ਘਰ ਦੀ ਗਰੀਬੀ ਨਿਕਲ ਜਾਊਗੀ। ਤੇ ਪਿਓ ਇਹਦਾ ਅਸੀਂ ਰਹਿੰਦੇ ਹੁੰਦੇ ਹਾਂ ਪਹਿਲਾਂ ਟਾਟਾ। ਜਦੋਂ ਇੰਦਰਾ ਗਾਂਧੀ ਮਰੀ, ਉਸ ਤੋਂ ਬਾਅਦ ਅਸੀਂ ਇੱਥੇ ਆ ਗਏ। ਸਾਡੀ ਹਾਲਤ ਮਾੜੀ, ਸਾਡਾ ਕਾਰੋਬਾਰ ਸਾਰਾ ਉੱਥੇ ਸੀ। ਉਸ ਤੋਂ ਬਾਅਦ ਅਸੀਂ ਇੱਥੇ ਆ ਗਏ, ਸਾਡੀ ਹਾਲਤ ਬਹੁਤ ਮਾੜੀ ਹੋ ਗਈ ਵੀ ਰੋਟੀਆਂ ਵੀ ਆਤਰ ਹੋ ਗਏ ਸੀ ਅਸੀਂ।
ਪਰ ਤੁਸੀਂ ਬੱਚੇ ਨੂੰ ਪੜਾਇਆ ਲਿਖਾਇਆ, ਹਾਕੀ ਦਾ ਸ਼ੌਂਕ ਸੀ ਬੱਚੇ ਨੂੰ, ਪਰ ਇਹ ਐਕਸੀਡੈਂਟ ਕਿੱਦਾਂ ਹੋਇਆ, ਕੀ ਭਾਣਾ ਵਰਤਿਆ ਸਾਰਾ?
ਇਹਨੂੰ ਪੜ੍ਹਾਇਆ ਲਿਖਾਇਆ ਨਾ ਦਸਵੀਂ ਤੋਂ ਬਾਅਦ, ਤੇ ਇਸ ਤੋਂ ਬਾਅਦ ਇਹ ਡਰਾਈਵਰੀ 'ਚ ਵੜ ਗਿਆ। ਡਰਾਈਵਰੀ 'ਚ ਵੜਨ ਤੋਂ ਬਾਅਦ ਇਹ ਗੱਡੀ ਚਲਾਉਂਦਾ ਸੀ। ਬੰਬਿਓਂ ਗੱਡੀ ਇਹਦੀ ਇੱਥੇ ਅੰਮ੍ਰਿਤਸਰ ਆਉਂਦੀ ਸੀ, ਕਦੀ ਪਾਕਿਸਤਾਨ ਕਰਦਾ ਸੀ ਟਮਾਟਰ ਤੇ ਆ ਜਾਂਦੀ। ਇਹ ਰਾਜਸਥਾਨ ਜਾ ਕੇ ਠਹਿਰੇ ਆ ਤੇ ਚਾਹ ਪਾਣੀ ਪੀਂਦੇ ਆ। ਰਾਜਸਥਾਨ ਠਹਿਰੇ ਤੇ ਆਂਦੇ ਮੈਂ ਚਾਹ ਪੀ ਕੇ ਆਉਣਾ ਆ ਗਰਮ ਗਰਮ। ਤੇ ਕੰਡਕਟਰ ਨੂੰ ਕਹਿੰਦਾ ਵੀ ਤੂੰ ਏਦਾਂ ਕਰ ਵੀ ਆਪਣੇ ਪਿਆਜ਼ ਪੂਜ ਆਪਣੇ ਥੋੜੇ ਬਹੁਤੇ ਕੱਢ ਲਾ ਤੇ ਚੱਲ ਮੈਂ ਚਾਹ ਪੀ ਕੇ ਆਉਣਾ ਗਰਮ ਗਰਮ। ਆਂਦਾ ਅੱਛਾ ਤੂੰ ਪੀ ਆ। ਇਹ ਚਾਹ ਪੀਣ ਗਿਆ ਆ ਤੇ ਰਸਤੇ 'ਚ ਇੱਕ ਸੜਕ ਪਾਰ ਕੀਤੀ, ਦੂਜੀ ਪਾਰ ਕਰਨ ਲੱਗਾ, ਪਿੱਛੋਂ ਕਾਰ ਆਈ ਆ, ਸਾਈਡ ਮਾਰ ਕੇ ਸੁੱਟ ਗਈ ਹੈ ਬੱਚੇ ਨੂੰ। ਬੱਚੇ ਨੂੰ ਕੋਈ ਹੋਸ਼ ਨਹੀਂ, ਘੰਟਾ ਪਿਆ ਰਿਹਾ, ਅੱਧਾ ਘੰਟਾ ਪਿਆ ਰਿਹਾ, ਇਹ ਤਾਂ ਰੱਬ ਹੀ ਜਾਣਦਾ ਇਸ ਗੱਲ ਨੂੰ।
ਪਰ ਹੁਣ ਕੀ ਹਾਲਾਤ ਨੇ ਬੀਜੀ ਇਸ ਵੇਲੇ?
ਹੁਣ ਇਹਦੇ ਹਾਲਾਤ ਇਹ ਆ ਵੀ ਇਹ ਕੋਮਾ ਚੋਂ ਨਿਕਲ ਆਇਆ ਵਾ, ਬਾਕੀ ਇਹ ਵੀ ਲੱਤ ਇਹਦੀ ਵਾਪਸ ਨਹੀਂ ਮੁੜਦੀ, ਪੈਰ ਇਹਦੇ ਟੇਢੇ ਹੋ ਗਏ ਆ, ਤੁਰ ਫਿਰ ਨਹੀਂ ਸਕਦਾ, ਆਪਣੀ ਟੱਟੀ ਪਿਸ਼ਾਬ ਨਹੀਂ ਕਰ ਸਕਦਾ ਆਪਣੇ ਆਪ। ਇਹ ਮੇਰੇ ਅਧੀਨ ਆ, ਮੈਂ ਵੀ ਬਜ਼ੁਰਗ ਹੋ ਗਈ ਆ, ਨਹੀਂ ਸਾਂਭ ਸਕਦੀ। ਇਹੀ ਦੁਆ ਕਰਨੀ ਆ, ਹੇ ਸੱਜਣ ਦਾਨੀਓ, ਮੇਰੇ ਤੇ ਰਹਿਮਤ ਕਰੋ, ਮਿਹਰ ਕਰੋ, ਮੈਨੂੰ ਪੈਸੇ ਦਿਓ, ਬੱਚੇ ਦਾ ਇਲਾਜ ਹੋ ਸਕੇ। ਮੈਂ ਪੈਸਾ ਹੱਥੀਂ ਨਹੀਂ ਆਪਣਾ ਫੜਨਾ ਚਾਹੁੰਦੀ, ਤੁਸੀਂ ਆਪ ਖੁਦ ਲਾਓ, ਇਸ ਬੱਚੇ ਦਾ ਇਲਾਜ ਕਰ ਦਿਓ ਰਲ ਮਿਲ ਕੇ। ਤੁਹਾਡਾ ਬਹੁਤ ਬਹੁਤ ਧੰਨਵਾਦ ਕਰਾਂਗੀ ਮੈਂ।
ਪਹਿਲਾਂ ਕਾਫੀ ਜਿੱਦਾਂ ਅ, ਸੱਟਾਂ ਲੱਗੀਆਂ ਸੀ, ਕਾਫੀ ਇਲਾਜ ਵੀ ਕਰਾਉਣਾ ਪਿਆ। ਪਹਿਲਾਂ ਕਿਹੜੀ ਸੰਸਥਾ ਨੇ ਇਲਾਜ ਕਰਵਾਇਆ ਸੀ, ਸਹਿਯੋਗ ਦਿੱਤਾ ਸੀ ਨਾਲ?
ਪਹਿਲਾਂ ਤਾਂ ਭਾਜੀ ਕੀਤਾ ਕਿ ਪਿੰਡ ਦੇ ਲੋਕਾਂ ਨੇ ਥੋੜਾ ਸਹਿਯੋਗ ਦਿੱਤਾ। ਜਿਹੜਾ ਜਾਂਦਾ ਸੀ ਉਹ ਪੰਜ ਹਜ਼ਾਰ ਦੇ ਕੇ ਜਾਂਦਾ ਸੀ, ਕੋਈ ਦੋ ਹਜ਼ਾਰ ਦੇ ਦਿੰਦਾ ਸੀ, ਕੋਈ ਦਸ ਹਜ਼ਾਰ ਦਿੰਦਾ ਸੀ। ਪਿੰਡ ਨੇ ਬੜੀ ਮਦਦ ਕੀਤੀ ਆ। ਇਸ ਪਿੰਡ ਦਾ ਮੈਂ ਬਹੁਤ ਧੰਨਵਾਦ ਕਰਨੀ ਆ, ਰਿਆੜਾ ਦੇ ਪਿੰਡ ਦਾ। ਸਾਡੇ ਇੱਥੇ ਬੱਚੇ ਵੀ ਹੈਗੇ ਆ, ਨੌਜਵਾਨ ਮੁੰਡੇ, ਜਿਹੜੇ ਅੱਗੇ ਲੱਗ ਕੇ ਇਹ ਇਸ ਇਸ ਕੰਮ ਨੂੰ ਕਰਦੇ ਨੇ। ਤੇ ਬਾਕੀ ਫਿਰ ਮੈਂ ਖਾਲਸਾ ਏਡ ਵੱਲੋਂ ਸਾਨੂੰ ਕਿਸੇ ਨੇ ਦੱਸਿਆ, ਅਸੀਂ ਉਹਦੀ ਮਦਦ ਲਈ। ਉਹ ਖਾਲਸਾ ਏਡ ਦੀ ਫਿਰ ਹਰਤੇਜ ਡਾਕਟਰ ਦੇ ਕੋਲ ਉਹਨਾਂ ਨੇ ਉਹਨਾਂ ਦੇ ਸਭ ਕੁਝ ਵੀ ਕਾਗਜ਼ ਪੱਤਰ ਮੰਗੇ, ਉਹਨਾਂ ਨੂੰ ਪੈਸਾ ਦਿੱਤਾ ਤੇ ਉੱਥੇ ਇੱਕ ਮਹੀਨਾ ਇਹਦਾ ਇਲਾਜ ਚੱਲਿਆ, ਪਰ ਸਾਡਾ ਇਲਾਜ ਫੇਰ ਨਹੀਂ ਸਹੀ ਨਹੀਂ ਹੋਇਆ। ਤੇ ਉਹ ਲੱਤ ਨਹੀਂ ਉਹਦੀ ਵਾਪਸ ਨਹੀਂ ਮੁੜਦੀ, ਪੈਰ ਵਿੰਗੇ ਹੋ ਗਏ ਆ, ਮਤਲਬ ਟੱਟੀ ਪਿਸ਼ਾਬ ਕਰਨ ਜੋਗਾ ਵੀ ਨਹੀਂ ਇਹ ਹੈਗਾ ਵੀ ਆਪਣਾ ਆਪਣਾ ਆਪ ਸਾਂਭ ਸਕੇ। ਬਹੁਤ ਮੁਸ਼ਕਲ ਆ ਭਾਜੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ? ਲੋਕ ਦਰ- ਦਾਨੀ ਸੱਜਣ ਦੇਖ ਰਹੇ ਨੇ ਵੀਡੀਓ ਨੂੰ, ਕੀ ਕਹਿਣਾ ਚਾਹੁੰਦੇ ਹੋ ਦਾਨੀ ਸੱਜਣਾਂ ਨੂੰ?
ਮੈਂ ਤੇ ਇਹੀ ਦਾਨੀ ਸੱਜਣ ਨੂੰ ਕਹਿੰਦੀ ਆ ਵੀ ਵੀਰ ਵਾਹਿ ਵਾਹਿਗੁਰੂ ਤੁਹਾਨੂੰ ਬਹੁਤ ਬਹੁਤ ਦਵੇ, ਤੁਸੀਂ ਮੇਰੇ ਪੁੱਤ ਦਾ ਇਲਾਜ ਕਰਾ ਦਿਓ, ਮੇਰਾ ਪੁੱਤ ਤੁਰਨ ਜੋਗਾ ਹੋਵੇ। ਇਹ ਵੀ ਦਾਨੀ ਬਣੇ, ਇਹ ਵੀ ਲੋਕਾਂ ਦਾ ਦਾਨ ਕਰਕੇ ਲੋਕਾਂ ਦਾ ਇਲਾਜ ਕਰਾਵੇ, ਲੋਕਾਂ ਦੀ ਮਦਦ ਕਰੇ ਮੇਰਾ ਪੁੱਤ ਵੀ।
ਕੀ ਕੀ ਡਾਕਟਰ ਕੀ ਦੱਸਦੇ ਆ, ਕੀ ਠੀਕ ਹੋ ਸਕਦਾ ਆ, ਕੀ ਇਲਾਜ ਲਈ ਕਿੰਨੇ ਪੈਸੇ ਚਾਹੀਦੇ? ਕੋਈ ਡਾਕਟਰਾਂ ਨੇ ਦੱਸਿਆ ਤੁਹਾਨੂੰ ਹੁਣ ਕਿ ਗਾਂਹ ਇਹਦਾ ਕੀ ਇਲਾਜ ਚੱਲਣਾ?
ਡਾਕਟਰ ਨੇ ਇਹੀ ਦੱਸਿਆ ਵੀ ਇਹਦੇ ਆਪਰੇਸ਼ਨ ਹੋਣੇ ਆ, ਆਪਰੇਸ਼ਨ ਹੋ ਕੇ ਤੁਰ ਸਕਦਾ ਹੈ, ਠੀਕ ਹੋ ਸਕਦਾ ਆ, ਪਰ ਪੈਸਾ ਲੱਗਣਾ ਆ, ਪੈਸਾ ਕਾਫੀ ਲੱਗਦਾ ਆ।
ਠੀਕ ਹੈ, ਕਿੰਨੇ ਕੁ ਪੈਸੇ ਦੀ ਮੰਗ ਕੀਤੀ ਹੈ ਜਿਹੜਾ ਤੁਸੀਂ ਪਹੁੰਚ ਤੇ ਤੁਹਾਡੀ ਤੋਂ ਬਾਹਰ ਹੈਗਾ ਵਾ? ਕਿੰਨੀ ਕੁ ਉਹਨਾਂ ਨੇ ਕਿਹਾ ਵੀ ਕਿੰਨਾ ਕੁ ਵੱਡਾ ਖਰਚਾ?
ਖਰਚਾ ਇਹਦੀ ਬਾਂਹ ਦਾ ਹੀ ਆਪਰੇਸ਼ਨ ਕਰਾਇਆ ਸੀ ਨਾ, ਉਹਦਾ ਚੁਰਾਸੀ ਹਜ਼ਾਰ ਰੁਪਇਆ ਉਹਨਾਂ ਲਿਆ ਸੀ। ਤੇ ਬਾਕੀ ਤੁਸੀਂ ਆਪ ਹੀ ਸਿਆਣੇ, ਹੁਣ ਪੰਜ ਲੱਖ ਤੋਂ ਘੱਟ ਉਹ ਆਂਦੇ ਨਹੀਂ, ਪੰਜ ਲੱਖ ਲੱਗ ਜੂਗਾ। ਇਹਦੀ ਬਾਂਹ, ਹੱਥ ਵੀ ਏਦਾਂ ਦਾ ਆ, ਪੈਰ ਵੀ ਇਹਦੇ ਦੋਵੇਂ ਏਦਾਂ ਦੇ ਨੇ, ਗੋਡੇ ਦਾ ਵੀ ਹੋਣਾ, ਪੈਰ ਦਾ ਵੀ ਹੋਣਾ ਆ। ਤੇ
ਤੇ ਘਰ ਘਰ ਦਾ ਫਿਰ ਕਿੱਦਾਂ ਖਰਚਾ ਚੱਲ ਰਿਹਾ, ਜਿੱਦਾਂ ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ ਵੀ ਬੇਟਾ ਵੀ ਪੈ ਗਿਆ, ਤੁਸੀਂ ਬਜ਼ੁਰਗ ਹੋ, ਕਿੱਦਾਂ ਖਰਚਾ ਚੱਲ ਰਿਹਾ ਘਰ ਦਾ?
ਘਰ ਦਾ ਖਰਚਾ ਭਾਜੀ ਇਸ ਤਰ੍ਹਾਂ ਚੱਲਦਾ ਸੀ ਵੀ ਮੇਰੇ ਭਾ- ਭੈਣ ਭਰਾ ਸਹਿੰਦੇ ਸੀ, ਠੀਕ ਹੈ ਨਾ, ਉਹਨਾਂ ਨੇ ਮੈਨੂੰ ਆਏ ਮਹੀਨੇ ਰਾਸ਼ਨ ਦੇ ਜਾਣਾ, ਆਏ ਮਹੀਨੇ ਰਾਸ਼ਨ ਦੇ ਜਾਣਾ ਤੇ ਉਹਨਾਂ ਮੈਨੂੰ ਮਦਦ ਕਰ ਜਾਣੀ। ਪੱਕਾ ਰਾਸ਼ਨ ਉਹਨਾਂ ਨੇ ਮੇਰਾ ਲਾਇਆ ਹੋਇਆ ਸੀ, ਠੀਕ ਹੈ ਨਾ, ਤੇ ਲੀੜਾ ਕੱਪੜਾ ਵੀ ਉਹਨਾਂ ਦੇਣਾ। ਫਿਰ ਕੁੜੀ ਥੋੜਾ ਬਹੁਤਾ ਕਮਾਉਣ ਲੱਗ ਪਈ ਆ, ਮੇਰੀ ਪੈਨਸ਼ਨ ਪੁੰਸ਼ਨ ਲੱਗ ਗਈ ਆ, ਮੈਂ ਉਹ ਤੋਂ ਥੋੜਾ ਗੁਜ਼ਾਰਾ ਕਰਨ ਲੱਗ ਪੈਂਦੀ ਆ। ਕਿ ਕਿਸੇ ਵੇਲੇ ਕਣਕ ਆਉਂਦੀ ਡਿਪੂ ਦੀ, ਜੇ ਲੋੜ ਪਏ ਤਾਂ ਖਾ ਲੈਂਦੇ, ਨਾ ਲੋੜ ਪਏ ਤਾਂ ਅਸੀਂ ਉਹ ਵੀ ਵੇਚ ਦਿੰਦੇ ਹਾਂ।
ਹੁਣ ਪੁੱਤ ਦੇ ਇਲਾਜ ਲਈ ਤੁਸੀਂ ਗੁਹਾਰ ਲਾ ਰਹੇ ਹੋ, ਪੁੱਤ ਪਲੇਅਰ ਬਣਨਾ ਚਾਹੁੰਦਾ ਸੀ ਹਾਕੀ ਦਾ, ਹੁਣ ਮਾਂ ਕੀ ਕਹਿੰਦੀ ਆ, ਕੀ ਪੁਕਾਰ ਕਰਨਾ ਚਾਹੁੰਦੀ ਆ ਲੋਕਾਂ ਕੋਲ? ਕਿਉਂਕਿ ਦਾਨੀ ਸੱਜਣਾ, ਬੜੇ ਦਾਨੀ ਸੱਜਣ ਨੇ ਉਹ ਜਿਹੜੇ ਬੜੇ ਵੱਡੇ ਪੱਧਰ ਤੇ ਸੇਵਾਵਾਂ ਕਰਦੇ ਨੇ, ਕੀ ਮੰਗ ਕਰਦੇ ਉਹਨਾਂ ਕੋਲ?
ਮੈਂ ਤੇ ਇਹੀ ਮੰਗ ਕਰਦੀ ਆ ਦਾਨੀ ਸੱਜਣਾ ਨੂੰ ਵੀ ਵੀਰੋ ਮੇਰੀ ਮਦਦ ਕਰੋ, ਇਸ ਬੱਚੇ ਨੂੰ, ਨੌਜਵਾਨ ਬੱਚੇ ਨੂੰ ਉਠਾਓ। ਨਾ ਤੁਹਾਡਾ ਮੈਂ ਇੰਨਾ ਧੰਨਵਾਦ ਕਰਦੀ ਆ ਕਿ ਮੇਰਾ ਮੂੰਹ ਸੁੱਕਦਾ ਧੰਨਵਾਦ ਕਰਦਿਆਂ ਕਰਦਿਆਂ ਤੁਹਾਡਾ। ਅੱਗੇ ਵੀ ਬੜੀ ਲੋਕਾਂ ਸੱਜਣਾਂ ਨੇ ਮੇ- ਮੇਰੀ ਕੀਤੀ ਮਦਦ ਕੀਤੀ ਆ, ਹੁਣ ਵੀ ਕਰੋ, ਕਿਰਪਾ ਕਰ ਦਿਓ, ਇਹਨੂੰ ਬੱਚੇ ਨੂੰ ਉਠਾ ਦਿਓ। ਤੇ ਬੱਚਾ ਹੋਣਹਾਰ ਆ, ਨੌਜਵਾਨ ਬੱਚਾ ਆ, ਇਹਦੀ ਮਦਦ ਕਰੋ, ਇਹਨੂੰ ਉਠਾ ਦਿਓ।
ਠੀਕ ਹੈ। ਲਗਾਤਾਰ ਤੁਹਾਨੂੰ ਅਸੀਂ ਮਿਲਾ ਰਹੇ ਸੀਗੇ Ajnala ਦੇ ਪਿੰਡ ਰਿਆੜ ਦੇ ਵਿੱਚ, ਜਿਸ ਤਰੀਕੇ ਨਾਲ ਕਿ ਇੱਕ ਦੁਖਿਆਰੀ ਮਾਂ ਜਿਹੜੀ ਆਪਣੇ ਪੁੱਤ ਦੇ ਇਲਾਜ ਲਈ ਬੇਨਤੀ ਕਰ ਰਹੀ ਆ, ਲਗਾਤਾਰ ਮੰਗ ਕੀਤੀ ਜਾ ਰਹੀ ਆ ਕਿ ਮੇਰੇ ਪੁੱਤ ਦਾ ਇਲਾਜ ਕਰਾਇਆ ਜਾਵੇ। ਡਾਕਟਰ ਜਿਹੜੇ ਆ ਪੰਜ ਤੋਂ ਸੱਤ ਲੱਖ ਦਾ ਵੱਡਾ ਇਲਾਜ ਦੱਸ ਰਹੇ ਨੇ, ਪਰ ਮੈਂ ਗਰੀਬਣੀ ਇਹ ਇਲਾਜ ਕਰਾਉਣ ਦੇ ਲਾਇਕ ਨਹੀਂ ਹੈਗੀ, ਇਲਾਜ ਨਹੀਂ ਕਰਵਾ ਸਕਦੀ। ਮੈਂ ਮੰਗ ਕਰ ਇਹ ਮੰਗ ਕਰ ਰਹੇ ਨੇ ਕਿ ਲਗਾਤਾਰ ਮੇਰੇ ਪੁੱਤ ਦਾ ਇਲਾਜ ਕਰਵਾਇਆ ਜਾਵੇ। ਨਾਲ ਨਾਲ ਅਸੀਂ ਵੀ India News Punjab ਤੋਂ ਦਾਨੀ ਸੱਜਣਾਂ ਨੂੰ ਇਹ ਅਪੀਲ ਕਰਨੀ ਚਾਹਾਂਗੇ ਕਿ ਆਪ ਤੁਸੀਂ ਇੰਨੀਆਂ ਵੱਡੀਆਂ ਸੇਵਾਵਾਂ ਕਰਦੇ ਹੋ, ਜਿੱਥੇ ਵੱਡੇ ਵੱਡੀਆਂ ਕਾਰਜ ਸੰਭਾਲ ਕਰਦੇ ਹੋ, ਉੱਥੇ ਇਹਨਾਂ ਗਰੀਬਣੀ ਦੀ ਸਾਰ ਲਈ ਜਾਵੇ, ਕਿਉਂਕਿ ਗੁਰੂ ਸਾਹਿਬ ਦਾ ਫਰਮਾਨ ਆ, ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਤੇ ਜੇ ਤੁਸੀਂ ਇੰਨੇ ਵੱਡੇ ਦਾਨ ਕਰਦੇ ਹੋ, ਇਸ ਮਾਂ ਦੀ ਵੀ ਬਾਂਹ ਫੜੀ ਜਾਵੇ ਅਤੇ ਇਸ ਪੁੱਤ ਦਾ ਇਲਾਜ ਕਰਾਇਆ ਜਾਵੇ, ਜੋ ਕਿ ਜਿਹੜਾ ਪੁੱਤ ਆ ਉਹ ਆਪਣੀ ਮਾਂ ਦਾ ਸਹਾਰਾ ਬਣ ਸਕੇ। ਬਾਕੀ ਤੁਸੀਂ ਜੁੜੇ ਰਹੋ ਇਦਾਂ।